ਕਿਹਾ ਗਿਆ ਸੀਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਹਰ ਇੱਕ ਕਿਸਾਨ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ। ਇਹ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੀ ਵੰਡ ਜਿਹੜੀ ਆ ਉਹ ਕੀਤੀ ਜਾ ਰਹੀ ਆ, ਜਿਨ੍ਹਾਂ ਦੇ ਨਾਲ ਹਲਕਾ ਵਿਧਾਇਕ ਜਿਹੜੇ ਨੇ ਸਮਰਾਲੇ ਤੋਂ ਜਗਤਾਰ ਸਿੰਘ ਦਿਆਲਪੁਰਾ, ਉਹ ਵੀ ਨਾਲ ਪਹੁੰਚੇ ਨੇ।
ਸੋ 84 ਪਰਿਵਾਰਾਂ ਦਾ ਜਿਹੜਾ ਨੁਕਸਾਨ ਹੋਇਆ ਸੀ ਫਸਲਾਂ ਦਾ, 25 ਲੱਖ ਦੇ ਕਰੀਬ ਜਿਹੜਾ 25 ਲੱਖ ਤੋਂ ਵੱਧ ਅਮਾਉਂਟ ਜਿਹੜੀ ਬਣਦੀ ਆ। ਸੋ ਕੱਲੇ ਕੱਲੇ ਕਿਸਾਨ ਭਰਾ ਦੇ ਅਕਾਊਂਟ 'ਚ ਪੈਸੇ ਪਹੁੰਚ ਚੁੱਕੇ ਆ। ਸੋ ਆਪ ਆਪਣੇ ਮੋਬਾਈਲ ਦਿਖਾ ਰਹੇ ਸੀ।
ਜਿਹੜਾ 20,000 ਰੁਪਏ ਉਹਨਾਂ ਨੇ ਅਨਾਉਂਸ ਕੀਤਾ ਸੀ, ਉਹ ਸਾਡੇ ਖਾਤੇ 'ਚ ਆ ਗਿਆ ਜੀ।
ਜੋ ਮਾਨ ਸਾਹਿਬ ਨੇ ਕਿਹਾ ਉਹ ਪੂਰਾ ਕੀਤਾ। ਆਪਾਂ ਨੂੰ ਪਤਾ ਹੀ ਆ, ਉਹਨਾਂ ਨੇ ਐਲਾਨ ਕੀਤਾ ਸੀਗਾ, ਅਜੇ ਮਹੀਨਾ ਕੁ ਹੋਇਆ ਵੀ ਡੇਢ ਮਹੀਨੇ ਦੇ ਵਿੱਚ ਵਿੱਚ ਗਰਦਾਵਰੀਆਂ ਕਰਕੇ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਤੇ ਅੱਜ ਜਿਹਦੀ ਸ਼ੁਰੂਆਤ ਪਰਸੋਂ ਚੌਥੇ ਮਾਨ ਸਾਹਿਬ ਨੇ ਕੀਤੀ, ਅੱਜ ਸਾਡੇ ਵਿਧਾਨ ਸਭਾ ਹਲਕੇ ਸਮਰਾਲੇ ਦੇ ਮਾਛੀਵਾੜਾ ਬਲਾਕ ਦੇ ਵਿੱਚ ਧੁੱਲੇ ਵਾਲਾ ਪਿੰਡ ਦੇ ਵਿੱਚ ਮੰਤਰੀ ਸਾਹਿਬ ਆਪ ਆ ਕੇ ਉਹਨਾਂ ਬੰਦਿਆਂ ਨੂੰ, ਮਤਲਬ ਵੰਡਣਾ ਤਾਂ ਵੱਖਰੀ ਗੱਲ ਆ, ਉਹ ਬੰਦੇ ਦੱਸ ਰਹੇ ਨੇ ਵੀ ਸਾਡੇ ਅਕਾਊਂਟਾਂ ਦੇ ਵਿੱਚ ਪੈਸੇ ਆ ਵੀ ਗਏ, ਸਭ ਤੋਂ ਵੱਡੀ ਗੱਲ ਆ।
ਪੇਮੈਂਟ ਰਾਸ਼ੀ ਜਿਹੜੀ ਆ ਉਹ ਮਿਲ ਗਈ ਅੱਜ?
ਹਾਂਜੀ, ਹਾਂਜੀ, ਬਿਲਕੁਲ। ਹਾਂਜੀ।
ਕਿੰਨੀ ਕੁ ਰਾਸ਼ੀ ਜਿਹੜੀ ਆ ਖਾਤਿਆਂ 'ਚ ਤੁਹਾਡੇ ਆ ਗਈ?
15,000।
15,000। ਜੋ ਸਰਕਾਰ ਨੇ ਕਿਹਾ ਸੀ ਉੱਤੇ ਖਰੀ ਉਤਰੀ ਆ ਸਰਕਾਰ, ਜਿਹੜੀ ਗੱਲ ਕਹੀ ਗਈ ਸੀ ਉਹਨਾਂ ਨੇ?
ਹਾਂਜੀ, ਹਾਂਜੀ।
ਉਮੀਦ ਸੀਗੀ ਕਿ ਸਰਕਾਰ ਵੀ ਪਹਿਲੀਆਂ ਸਰਕਾਰਾਂ ਜਿਵੇਂ ਕਰਦੀਆਂ ਸੀ ਲਗਾਤਾਰ, ਪਹਿਲੀਆਂ ਸਰਕਾਰਾਂ 'ਚ ਆ ਜਾਂਦਾ ਸੀ ਪੈਸਾ ਕਦੇ?
ਨਹੀਂ, ਨਹੀਂ।
ਪਹਿਲੀਆਂ 'ਚ ਨਹੀਂ ਆਉਂਦਾ।
ਨਹੀਂ।
ਇਸ ਸਰਕਾਰ ਦੇ ਕੰਮ ਨੂੰ ਕਿਵੇਂ ਦੇਖਦੇ ਹੋ, ਖਾਸ ਕਰਕੇ ਜਦੋਂ ਤੁਹਾਡਾ ਨੁਕਸਾਨ ਹੋਇਆ ਉਸ ਤੋਂ ਕਿੰਨੇ ਕੁ ਸਮੇਂ ਬਾਅਦ ਪੇਮੈਂਟ?
ਮਹੀਨੇ ਦਾ ਟਾਈਮ ਲਿਆ ਸੀ ਉਹਨਾਂ ਨੇ, ਚੱਲ ਪਾ ਦਿੱਤੀ ਤੁਹਾਨੂੰ।
ਹਾਂ। ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਅੱਜ ਪੰਜਾਬ ਭਰ ਦੇ 13 ਕੈਬਨਿਟ ਮੰਤਰੀ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਮਿਸ਼ਨ ਪੁਨਰਵਾਸ ਤਹਿਤ ਜਿਹੜਾ ਹੈ ਰਾਹਤ ਫੰਡ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ, ਚੈੱਕ ਵੰਡੇ ਜਾ ਰਹੇ ਨੇ, ਜਿਸ ਦੀ ਸ਼ੁਰੂਆਤ ਪਿਛਲੇ ਮਹੀਨੇ ਅਜਨਾਲਾ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕੀਤੀ ਗਈ ਸੀ। 671 ਕਿਸਾਨਾਂ ਨੂੰ ਜਿਹੜਾ ਹੈ ਰਾਹਤ ਫੰਡ ਦੇ ਕੇ 5.70 ਕਰੋੜ ਦੀ ਜਿਹੜੀ ਰਾਸ਼ੀ ਉਹ ਦਿੱਤੀ ਗਈ ਸੀਗੀ ਲੋਕਾਂ ਨੂੰ ਅਜਨਾਲਾ ਦੇ ਪਿੰਡਾਂ ਦੇ ਵਿੱਚ। ਤਾਂ ਅੱਜ ਇਹ ਵੀ ਕਿਹਾ ਗਿਆ ਸੀਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਹਰ ਇੱਕ ਕਿਸਾਨ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ। ਇਹ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਸਮਰਾਲਾ ਹਲਕਾ ਦੇ ਬਲਾਕ ਮਾਛੀਵਾੜਾ ਦੇ ਪਿੰਡ ਧੁੱਲੇਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕੈਬਨਿਟ ਮੰਤਰੀ ਜਿਹੜੇ ਨੇ, ਮਾਲ ਵਿਭਾਗ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਪਹੁੰਚੇ ਨੇ। ਦੇਖ ਸਕਦੇ ਹੋ ਤਸਵੀਰਾਂ, ਉਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਨੁਕਸਾਨ ਜਿਹੜਾ ਹੈ ਹੋਇਆ ਸੀਗਾ, ਉਹਨਾਂ ਨੂੰ ਰਾਹਤ ਸਮੱਗਰੀ, ਕਹਿ ਸਕਦੇ ਹਾਂ ਕਿ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੀ ਵੰਡ ਜਿਹੜੀ ਆ ਉਹ ਕੀਤੀ ਜਾ ਰਹੀ ਆ, ਜਿਨ੍ਹਾਂ ਦੇ ਨਾਲ ਹਲਕਾ ਵਿਧਾਇਕ ਜਿਹੜੇ ਨੇ ਸਮਰਾਲੇ ਤੋਂ ਜਗਤਾਰ ਸਿੰਘ ਦਿਆਲਪੁਰਾ, ਉਹ ਵੀ ਨਾਲ ਪਹੁੰਚੇ ਨੇ। ਮੰਤਰੀ ਸਾਹਿਬ, ਅੱਜ ਪਿੰਡ ਧੁੱਲੇਵਾਲ 'ਚ ਪਹੁੰਚੇ ਹੋ, ਜਿਹੜਾ ਹੜ੍ਹ ਪ੍ਰਭਾਵਿਤ ਇਲਾਕਾ ਹੋਇਆ ਸੀਗਾ ਖਾਸ ਕਰਕੇ ਉਹਨਾਂ ਦੇ ਉੱਤੇ ਅੱਜ ਜਿਹੜੀ ਰਾਸ਼ੀ ਵੰਡੀ ਜਾ ਰਹੀ ਹੈ, ਚੈੱਕ ਵੰਡੇ ਗਏ, ਕੀ?
ਦੇਖੋ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਮਹੀਨਾ ਪਹਿਲਾਂ ਵਾਅਦਾ ਕੀਤਾ ਸੀ ਕਿ 45 ਦਿਨ ਦੇ ਅੰਦਰ ਅੰਦਰ ਹਰ ਪੀੜਤ ਪਰਿਵਾਰਾਂ ਨੂੰ ਜਿਹਨਾਂ ਦੀ ਫਸਲ ਖਰਾਬ ਹੋ ਗਈ ਉਹਨੂੰ ਮੁਆਵਜ਼ਾ ਮਿਲੇਗਾ। ਸੋ ਅੱਜ ਸਮਰਾਲਾ ਵਿਖੇ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੋ ਐਮਐਲਏ ਨੇ, ਇਹਨਾਂ ਦੇ ਨਾਲ ਇੱਥੇ ਪਹੁੰਚੇ ਹਾਂ ਪਿੰਡ ਧੁੱਲੇਵਾਲ ਦੇ ਵਿੱਚ। ਸੋ 84 ਪਰਿਵਾਰਾਂ ਦਾ ਜਿਹੜਾ ਨੁਕਸਾਨ ਹੋਇਆ ਸੀ ਫਸਲਾਂ ਦਾ, 25 ਲੱਖ ਦੇ ਕਰੀਬ ਜਿਹੜਾ 25 ਲੱਖ ਤੋਂ ਵੱਧ ਅਮਾਉਂਟ ਜਿਹੜੀ ਬਣਦੀ ਆ। ਸੋ ਕੱਲੇ ਕੱਲੇ ਕਿਸਾਨ ਭਰਾ ਦੇ ਅਕਾਊਂਟ 'ਚ ਪੈਸੇ ਚੋਂ ਪਹੁੰਚ ਚੁੱਕੇ ਆ। ਸੋ ਆਪ ਆਪਣੇ ਮੋਬਾਈਲ ਦਿਖਾ ਰਹੇ ਸੀ ਤੇ ਉਹਨਾਂ ਨੇ ਆਪਣੇ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਗਏ। ਸੋ ਆਮ ਆਦਮੀ ਪਾਰਟੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਵੀ ਅਸੀਂ ਪਹਿਲੇ ਦਿਨ ਤੋਂ ਨਾਲ ਬਾਂਹ ਫੜ ਕੇ ਹਰ ਰੋਜ਼ ਪਹਿਲਾਂ ਜਾਨਾਂ ਬਚਾਈਆਂ ਗਈਆਂ ਵਿੱਚੋਂ ਕੱਢ ਕੱਢ ਕੇ, ਉਸ ਤੋਂ ਬਾਅਦ ਚਾਰੇ ਦਾ ਪ੍ਰਬੰਧ ਕੀਤਾ, ਲੋਕਾਂ ਦੇ ਰਾਸ਼ਨ ਪਾਣੀ ਦਾ ਪ੍ਰਬੰਧ ਕੀਤਾ ਤੇ ਜਿਹੜੀ ਫਸਲਾਂ ਦਾ ਨੁਕਸਾਨ ਹੋਇਆ ਤੇ ਸਪੈਸ਼ਲ ਗਿਰਦਾਵਰੀ ਜਲਦੀ ਕਰਾ ਕੇ ਅੱਜ ਉਹ ਮੁਆਵਜ਼ਾ ਦੇਣ ਪਹੁੰਚੇ।
ਹਜੇ ਗਿਰਦਾਵਰੀ ਬਾਕੀ ਵੀ ਹੈ ਮੰਤਰੀ ਸਾਹਿਬ, ਜਾਂ ਕਿੱਦਾਂ ਕਿ ਪੂਰੀ ਹੋ ਗਈ ਹੋਈ ਹੈ?
ਇਹ ਬਹੁਤ ਬਹੁਤ ਸਾਰੇ ਹਲਕੇ ਤਕਰੀਬਨ ਪੂਰੀ ਹੋ ਚੁੱਕੀ ਹੈ। ਕਿਤੇ ਕੋਈ ਮੰਨ ਲਓ ਕੋਈ ਘਰੇ ਨਹੀਂ ਟੱਕਰਿਆ ਜਾਂ ਕੋਈ ਪਾਣੀ ਖੜਾ, ਉਹ ਇਲਾਕਿਆਂ ਦੀ ਹੈਗੀ ਆ, ਉਹ ਵੀ ਇਸੇ ਮਹੀਨੇ 'ਚ ਹੋ ਜਾਏਗੀ।
ਪ੍ਰਧਾਨ ਮੰਤਰੀ ਪਹੁੰਚੇ ਸੀ, 1600 ਕਰੋੜ ਦੀ ਰਾਸ਼ੀ ਦਿੱਤੀ ਸੀ, ਤੁਸੀਂ ਵੀ ਮੌਕੇ ਤੇ ਮੌਜੂਦ ਸੀ, ਉਹ ਰਾਸ਼ੀ ਪਹੁੰਚ ਗਈ ਪੰਜਾਬ ਨੂੰ?
ਉਹ ਨਾ ਤੇ ਉਹਨਾਂ ਨੇ ਪਹੁੰਚੀ ਆ ਤੇ ਗੱਲਾਂ ਹੀ ਆ। ਉਹਨਾਂ ਦੇ ਕਹਿੰਦੇ ਟੋਕਨ ਮਨੀ ਆ, ਉਹ ਟੋਕਨ ਮਨੀ ਪੁੱਛੋ ਕਿੱਥੇ ਗਈ ਹੈ। ਫਿਰ ਕਹਿੰਦੇ ਕਿਸਾਨਾਂ ਦੇ ਅਕਾਊਂਟ 'ਚ ਆ ਜਾਣਗੇ। ਆ ਸਾਰੇ ਕਿਸਾਨ ਬੈਠੇ, ਪੁੱਛੋ ਕਿਸੇ ਦੇ ਅਕਾਊਂਟ 'ਚ ਰੁਪਈਆ ਵੀ ਆਇਆ ਹੋਵੇ ਜੋ ਕੋ ਦੇਣ।
ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀਗਾ, ਕਹਿੰਦੇ ਦੀਵੇ ਨਹੀਂ, ਦੀਵੇ ਜਿਹੜੇ ਨੇ ਬੁਝਣ ਨਹੀਂ ਦੇਣੇ ਘਰਾਂ 'ਚ, ਦੀਵਾਲੀ ਤੋਂ ਪਹਿਲਾਂ ਪਹਿਲਾਂ ਪੈਸੇ ਆ ਜਾਣਗੇ।
ਆਹ ਦੇਖੋ ਆ ਗਏ ਜੀ, ਲੋਕ ਖੁਸ਼ ਹੋ ਗਏ।
ਹਾਂ,
ਆ ਗਏ, ਆ ਕੇ ਪੇਮੈਂਟ ਆ ਗਿਆ ਜੀ।
ਤਾਂ ਲੋਕ ਵੀ ਕੁਝ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਨਾਮ ਕੀ ਹੈ, ਕਿਹੜਾ ਪਿੰਡ
ਮੇਰਾ ਨਾਮ ਬਲਵਿੰਦਰ ਸਿੰਘ, ਸਰਪੰਚ ਤੁੱਲੇਵਾਲ ਜੀ।
ਆ? ਤੁਹਾਡਾ ਵੀ ਨੁਕਸਾਨ ਹੋਇਆ ਸੀ, ਕਿੰਨਾ ਕੁ ਨੁਕਸਾਨ ਹੋਇਆ ਸੀ ਜ਼ਮੀਨ ਦਾ?
ਨੁਕਸਾਨ ਕਾਫੀ ਹੋਇਆ ਸਾਡਾ ਨੁਕਸਾਨ, ਮਤਲਬ ਜਿਹੜਾ 20,000 ਰੁਪਏ ਉਹਨਾਂ ਨੇ ਅਨਾਉਂਸ ਕੀਤਾ ਸੀ, ਉਹ ਸਾਡੇ ਖਾਤੇ 'ਚ ਆ ਗਿਆ ਜੀ। ਹਾਂਜੀ,
ਕਿੰਨੀ ਕੁ ਜ਼ਮੀਨ ਸੀਗੀ ਤੁਹਾਡੀ ਜਿਹੜੀ ਖਰਾਬ ਹੋਈ ਸੀਗੀ?
ਸਾਡੇ ਪਿੰਡ ਦੀ ਜ਼ਮੀਨ ਤਾਂ 100 ਕਿੱਲੇ ਤੋਂ ਪਲੱਸ ਹੋ ਗਈ ਜੀ। ਹਾਂਜੀ।
ਅੱਜ ਜਿਹੜਾ ਮੁਆਵਜ਼ਾ ਮਿਲ ਗਿਆ, ਉਹ ਰਾਸ਼ੀ ਆ ਗਈ ਹੋਈ ਆ ਖਾਤਿਆਂ 'ਚ ਲੈਣ?
ਹਾਂਜੀ, ਰਾਸ਼ੀ ਆ ਗਈ ਜੀ।
ਪਹਿਲੀਆਂ ਸਰਕਾਰਾਂ ਦੀ ਗੱਲ ਕਰ ਲਈਏ ਜਾਂ ਹੁਣ ਦੀ ਸਰਕਾਰ ਦੀ ਗੱਲ ਕਰ ਲਈਏ, ਕਿੰਨਾ ਕੁ ਫਰਕ ਦੇਖਦੇ ਹੋ?
ਬਹੁਤ ਫਰਕ ਹੈ ਜੀ, ਬਹੁਤ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਪਹਿਲਾਂ ਇਸ ਤਰ੍ਹਾਂ ਆਂਦਾ ਸੀ, ਰਾਸ਼ੀ ਆ ਜਾਂਦੀ ਸੀ ਖਾਤਿਆਂ 'ਚ ਜਦੋਂ ਜਿੱਦਾਂ?
ਆਉਂਦੀ ਸੀ ਪਰ ਘੱਟ ਆਉਂਦੀ ਸੀ।
ਬਹੁਤ ਘੱਟ ਮਜ਼ਾਕ ਕਰਿਆ ਜਾਂਦਾ ਸਰ।
ਹੁਣ ਇਸ ਵਾਰ ਕਿੰਨੀ ਰਾਸ਼ੀ ਜਿਹੜੀ ਹੈ, ਇੱਕ ਏਕੜ ਦੇ ਹਿਸਾਬ ਦੀ ਗੱਲ ਕਰ ਲਈਏ, ਕਿੰਨੀ ਹੈ?
20,000 ਰੁਪਇਆ ਏਕੜ ਦਾ ਜੀ, ਮਤਲਬ 100% ਸਾਡੇ ਜਿੰਨਾ ਕਿਹਾ ਸੀ ਓਨਾ ਦਿੱਤਾ ਜੀ ਉਹਨਾਂ ਨੇ। ਹਾਂਜੀ,
ਨੁਕਸਾਨ ਇੰਨਾ ਕੀ ਹੋਇਆ ਸੀ ਜਾਂ ਇਸ ਤੋਂ ਵੱਧ ਹੋਇਆ ਸੀ, ਕਿਵੇਂ?
ਨਹੀਂ, ਇੰਨੇ ਕੀ ਨੁਕਸਾਨ ਹੋਇਆ ਜੀ। ਹਾਂਜੀ,
ਖੁਸ਼ ਹੋ ਤੁਸੀਂ ਵੀ ਮੁਆਵਜ਼ਾ ਮਿਲ ਗਿਆ ਜਾਂ ਨਹੀਂ? ਹੋਰ ਕਿਹੜੀ ਮੰਗ ਕਰਦੇ ਹੋ ਖਾਸ ਕਰਕੇ?
ਪਬਲਿਕ ਖੁਸ਼ ਹੈ ਜੀ, ਖੁਸ਼ ਹੈ। ਬਾਕੀ ਸਾਡੇ ਥੋੜੀ ਢਾਹ ਢੂਹ ਲੱਗੀ ਹੋਈ ਆ, ਉਹਦੇ ਬਾਰੇ ਅਸੀਂ ਮੰਗ ਕੀਤੀ ਆ ਜੀ।
ਤਾਂ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਐਮਐਲਏ ਸਾਹਿਬ, ਕਿਵੇਂ ਦੇਖਦੇ ਹੋ ਅੱਜ ਤੁਹਾਡੇ ਇਲਾਕੇ ਦੇ ਵਿੱਚ ਖਾਸ ਕਰਕੇ ਮੰਤਰੀ ਸਾਹਿਬ ਪਹੁੰਚੇ ਸੀਗੇ, ਜਿਨ੍ਹਾਂ ਦਾ ਨੁਕਸਾਨ ਹੜ੍ਹਾਂ ਦੇ ਨਾਲ ਹੋਇਆ ਸੀ, ਉਹਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਆਖੀ ਗਈ ਸੀਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਅੱਜ ਉਹ ਮੁਆਵਜ਼ਾ ਦੇਣ ਦੇ ਲਈ ਮੰਤਰੀ ਸਾਹਿਬ ਪਹੁੰਚੇ, ਤੁਸੀਂ ਨਾਲ ਕੋਈ?
ਬਿਲਕੁਲ ਜੀ, ਤੁਹਾਨੂੰ ਪਤਾ ਹੀ ਹੈ, ਦੇਖੋ ਇੱਕ ਵੱਡਾ ਨੁਕਸਾਨ ਹੋਇਆ ਪੂਰੇ ਪੰਜਾਬ ਦੇ ਵਿੱਚ। ਜੇ ਵਿਧਾਨ ਸਭਾ ਹਲਕੇ ਸਮਰਾਲੇ 'ਚ ਕਰਾਂ, ਜੋ ਦਰਿਆਵਾਂ ਦੇ ਵਿੱਚ ਜ਼ਮੀਨਾਂ ਸੀਗੀਆਂ ਉਹਨਾਂ ਦਾ ਨੁਕਸਾਨ ਹੋਇਆ। ਤੇ ਪਰ ਵੱਡੀ ਗੱਲ ਇਹ ਹੈ ਵੀ ਜੋ ਮਾਨ ਸਾਹਿਬ ਨੇ ਕਿਹਾ ਉਹ ਪੂਰਾ ਕੀਤਾ। ਆਪਾਂ ਨੂੰ ਪਤਾ ਹੀ ਹੈ, ਉਹਨਾਂ ਨੇ ਐਲਾਨ ਕੀਤਾ ਸੀਗਾ, ਅਜੇ ਮਹੀਨਾ ਕੁ ਹੋਇਆ ਵੀ ਡੇਢ ਮਹੀਨੇ ਦੇ ਵਿੱਚ ਵਿੱਚ ਗਿਰਦਾਵਰੀਆਂ ਕਰਕੇ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਤੇ ਅੱਜ ਜਿਹਦੀ ਸ਼ੁਰੂਆਤ ਪਰਸੋਂ ਚੌਥੇ ਮਾਨ ਸਾਹਿਬ ਨੇ ਕੀਤੀ, ਅੱਜ ਸਾਡੇ ਵਿਧਾਨ ਸਭਾ ਹਲਕੇ ਸਮਰਾਲੇ ਦੇ ਮਾਛੀਵਾੜਾ ਬਲਾਕ ਦੇ ਵਿੱਚ ਧੁੱਲੇ ਵਾਲਾ ਪਿੰਡ ਦੇ ਵਿੱਚ ਮੰਤਰੀ ਸਾਹਿਬ ਆਪ ਆ ਕੇ ਉਹਨਾਂ ਬੰਦਿਆਂ ਨੂੰ, ਮਤਲਬ ਵੰਡਣਾ ਦਾ ਵੱਖਰੀ ਗੱਲ ਆ, ਉਹ ਬੰਦੇ ਦੱਸ ਰਹੇ ਨੇ ਵੀ ਸਾਡੇ ਅਕਾਊਂਟਾਂ ਦੇ ਵਿੱਚ ਪੈਸੇ ਆ ਵੀ ਗਏ, ਸਭ ਤੋਂ ਵੱਡੀ ਗੱਲ ਆ। ਇਹ ਮਤਲਬ ਪਹਿਲੀ ਵਾਰ ਹੋਇਆ, ਅੱਗੇ ਆਉਂਦੇ ਸੀਗੇ ਚੈੱਕ ਜੋ ਵੀ ਮਿਲਦੇ ਰਹੇ ਨੇ ਉਹਨਾਂ ਤੇ ਬੜੇ ਬਿਆਨ ਵੀ ਹੁੰਦੇ ਆਏ ਨੇ ਟਾਈਮ ਟਾਈਮ ਸਿਰ। ਪਰ ਕਹਿਣ ਦਾ ਮਤਲਬ ਦੇਖੋ ਜੋ ਵੀ ਹੈਗਾ ਅੱਜ ਦੇ ਟਾਈਮ 'ਚ ਸਭ ਤੋਂ ਵੱਧ ਮੁਆਵਜ਼ਾ, ਜੋ ਸੱਚਾਈ ਆ ਤੁਹਾਨੂੰ ਵੀ ਪਤਾ, 20,000 ਦਾ ਮੁਆਵਜ਼ਾ ਅੱਜ ਤੱਕ ਕਿਸੇ ਵੀ ਸਰਕਾਰ ਨੇ ਜੇ ਕਹੀਏ 50,000 ਪਰ ਹੈਕਟੇਅਰ ਦੇ ਹਿਸਾਬ ਨਾਲ ਮੁਆਵਜ਼ਾ ਕਦੇ ਵੀ ਨਹੀਂ ਮਿਲਿਆ ਹੈਗਾ। ਤੇ ਸਭ ਤੋਂ ਵੱਧ ਮੁਆਵਜ਼ਾ ਤੇ ਬਿਲਕੁਲ ਟਾਈਮ ਸਿਰ ਤੇ ਸਿੱਧੇ ਅਕਾਊਂਟਾਂ ਦੇ ਵਿੱਚ।
ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਐਮਐਲਏ ਸਾਹਿਬ, ਉਹ ਕਹਿੰਦੇ ਜਦੋਂ ਅੱਗੇ ਸਰਕਾਰਾਂ ਹੁੰਦੀਆਂ ਸੀ, ਕਹਿੰਦੇ ਮੁਆਵਜ਼ਾ ਮਿਲਦਾ ਜ਼ਰੂਰ ਸੀ, ਜਾਂ ਤਾਂ ਬਹੁਤ ਘੱਟ ਮਿਲਦਾ ਸੀ ਜਾਂ 2-2 ਸਾਲ ਲਮਕਣਾ ਪੈਂਦਾ ਸੀ, ਉਹ ਵੱਡਾ ਇੰਤਜ਼ਾਰ ਇੱਕ ਕਰਨਾ ਪੈਂਦਾ ਸੀ।
ਦੇਖੋ ਵੱਡੀ ਗੱਲ ਹੈ ਜੀ, ਦੇਖੋ ਮੈਂ ਤਾਂ ਸਾਫ਼ ਗੱਲ ਕਰੂੰਗਾ, ਮਾਨ ਸਾਹਿਬ ਦੇ ਲਈ ਕਿਸਾਨ ਕਹਿ ਲਈਏ ਜਾਂ ਹਰ ਵਰਗ ਬਹੁਤ ਜ਼ਰੂਰੀ ਹੈ। ਤੇ ਅੱਜ ਕਿਸਾਨਾਂ ਦੇ ਜੇ ਤੁਹਾਨੂੰ ਪਤਾ ਹੀ ਹੈ ਇੱਕ ਵੱਡੀ ਮੁਸੀਬਤ ਆਈ ਆ, ਤੇ ਜਿਹੜੀ ਉਹ ਮੱਲਮ ਆ, ਜੇ ਮੱਲਮ ਟਾਈਮ ਸਿਰ ਲੱਗ ਜਾਵੇ ਤਾਂ ਕੰਮ ਕਰ ਜਾਂਦੀ ਹੈ। ਜਦੋਂ ਜ਼ਖਮ ਬਹੁਤ ਵੱਡੇ ਗਹਿਰੇ ਹੋਣ ਤਾਂ ਉਹਦਾ ਅਸਰ ਘੱਟ ਹੁੰਦਾ। ਤੇ ਗੱਲ ਹੈਗੀ ਆ, ਮੱਲਮ ਟਾਈਮ ਸਿਰ ਲਗਾਈ ਗਈ ਆ ਸਰਕਾਰ ਵੱਲੋਂ, ਤੇ ਜਿਹੜਾ ਉਹਨਾਂ ਦਾ ਬਣਦਾ ਮੁਆਵਜ਼ਾ ਜੋ ਰਾਸ਼ੀ ਆ ਉਹ ਲੋਕਾਂ ਦੇ ਅਕਾਊਂਟਾਂ ਦੇ ਵਿੱਚ ਸਿੱਧੀ ਟ੍ਰਾਂਸਫਰ ਹੋ ਚੁੱਕੀ ਆ। ਕਹਿਣਾ ਜਦੋਂ ਪ੍ਰੋਗਰਾਮ ਸ਼ੁਰੂ ਹੋਣਾ ਤੇ ਤੋਂ ਪਹਿਲਾਂ ਸਾਰਿਆਂ ਦੇ ਖਾਤਿਆਂ 'ਚ ਜਿਹੜਾ ਪੈਸਾ ਸੀ ਪੈ ਚੁੱਕਿਆ। ਇਹ ਪਹਿਲੀ ਵਾਰ ਹੋਇਆ। ਤੁਸੀਂ ਅੱਗੇ ਦੇਖੋ ਵੀ ਕਈ ਵਾਰ ਚੈੱਕ ਲਿਜਾਣਾ ਤੇ ਉਹਦੀ ਰਾਸ਼ੀ, ਕਈ ਵਾਰ ਤਾਂ ਉਹ ਰਾਸ਼ੀ ਨੂੰ ਦੇਖ ਕੇ ਮਨ ਨਹੀਂ ਕਰਦਾ ਵੀ ਲਾ ਦਈਏ ਬੈਂਕ ਦੇ ਵਿੱਚ, ਠੀਕ ਹੈ, ਤੇ ਲਾਉਣ ਤੋਂ ਬਾਅਦ ਵੀ ਚਲੋ ਟਾਈਮ ਲੱਗਦਾ। ਪਰ ਤੁਸੀਂ ਇਹ ਦੇਖੋ ਵੀ ਇੱਕ ਪ੍ਰੋਗਰਾਮ ਹੋਣ ਲੱਗਿਆ ਤੇ ਉਹ ਪ੍ਰੋਗਰਾਮ ਤੋਂ ਪਹਿਲਾਂ ਜਿਹੜੇ ਜਿੰਨੇ ਵੀ ਉਹਦੇ ਲਾਭਪਾਤਰੀ ਜਿਹਨੂੰ ਮਿਲਣਾ ਸੀਗਾ ਉਹਨਾਂ ਚੀਜ਼ਾਂ ਦਾ, ਕਹਿਣਾ ਮਤਲਬ ਜਿੰਨਾ ਨੁਕਸਾਨ ਹੋਇਆ ਸੀਗਾ ਕਿਸਾਨਾਂ ਦਾ, ਉਹਨਾਂ ਦੇ ਖਾਤੇ 'ਚ ਪੈਸਾ ਪੈ ਚੁੱਕਿਆ। ਇਹ ਵੱਡੀ ਗੱਲ ਤੇ ਵਿਲੱਖਣ ਗੱਲ ਆ ਪਾਰਟੀ।
ਪੰਜਾਬ ਦੀ ਗੱਲ ਕਰ ਲਈਏ ਖਾਸ ਕਰਕੇ 1600 ਕਰੋੜ ਦੀ ਗੱਲ ਕਹੀ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਜਦੋਂ ਅਸੀਂ ਮੰਤਰੀ ਸਾਹਿਬ ਨਾਲ ਗੱਲ ਕੀਤੀ, ਕਹਿੰਦੇ 1 ਰੁਪਈਆ ਹਜੇ ਤੱਕ ਨਹੀਂ ਆਇਆ। ਕਿਵੇਂ ਦੇਖਦੇ ਹੋ?
ਨਹੀਂ, ਬਿਲਕੁਲ ਜੀ, ਦੇਖੋ ਐਲਾਨ ਵੱਡੇ ਵੱਡੇ ਕਰਨਾ ਵੱਖਰੀ ਗੱਲ ਆ, ਉਹਨਾਂ ਐਲਾਨਾਂ ਦੇ ਉੱਪਰ ਪਹਿਰਾ ਦੇਣਾ ਵੱਖਰੀ ਗੱਲ ਆ। ਹੁਣ ਤੁਸੀਂ ਦੇਖੋ ਜੀ, ਬਾਕੀ ਤਾਂ ਗੱਲ ਇਹ ਆ ਵੀ ਗੱਲ ਜਿੱਡੀ ਮਰਜ਼ੀ ਕਹਿ ਕੇ, ਅਸੀਂ ਜੋ ਕੁਛ ਕਿਹਾ, ਮਾਨ ਸਾਹਿਬ ਦੀ ਸਰਕਾਰ ਨੇ ਜੋ ਕੁਛ ਕਿਹਾ ਨਾਲ ਦੀ ਨਾਲ ਪੂਰਾ ਕੀਤਾ, ਤੇ ਉਹਦੀ ਇੱਕ ਉਦਾਹਰਨ ਪ੍ਰਮੁੱਖ ਅੱਜ ਤੁਹਾਡੇ ਮੂਹਰੇ ਹੀ ਆ। ਤੇ ਨਾਲ ਦੀ ਨਾਲ ਜੋ ਐਲਾਨ ਕੀਤਾ ਪਿਛਲੇ ਦਿਨਾਂ ਦੇ ਵਿੱਚ ਉਹ ਪੂਰਾ ਕਰਨ ਜਾ ਰਹੇ ਆ, ਹੈਨਾ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਜੀ, ਦੇਖੋ ਵਿਰੋਧੀ ਪਾਰਟੀਆਂ ਬਥੇਰਾ ਹੁਣ ਇੱਕ ਪਾਸੇ ਇਕੱਲੀ ਸਰਕਾਰ ਆ ਤੇ ਦੂਜੇ ਪਾਸੇ ਬਖਲਾਏ ਹੋਏ ਚਾਰ ਪੰਜ ਪਾਰਟੀਆਂ ਨੇ ਜਿਹੜੀਆਂ ਹਰ ਵਕਤ ਬਦਨਾਮ ਕਰਦੇ ਰਹੀਆਂ ਨੇ। ਪਰ ਜੋ ਕੁਛ ਹੋ ਰਿਹਾ ਤੁਹਾਡੇ ਮੂਹਰੇ ਹੋ ਰਿਹਾ ਤੇ ਲੋਕਾਂ ਦੇ ਵਿੱਚ ਹੋ ਰਿਹਾ। ਲੋਕਾਂ ਨੂੰ ਪਤਾ ਵੀ ਐਦਾਂ ਕਦੇ ਵੀ ਨਹੀਂ ਹੋਇਆ ਹੈਗਾ ਵੀ ਇੰਨੀ ਛੇਤੀ ਤੇ ਇੰਨੀ ਜਲਦੀ ਤੇ ਸਿੱਧਾ ਮੁਆਵਜ਼ਾ ਖਾਤਿਆਂ ਦੇ ਵਿੱਚ ਪੈਣਾ।
ਮਾਤਾ ਜੀ, ਕਿਹੜਾ ਪਿੰਡ ਹੈ ਤੁਹਾਡਾ?
ਆਪਣਾ ਧੁੱਲੇਵਾਲ ਜੀ।
ਅੱਜ ਮੰਤਰੀ ਸਾਹਿਬ ਪਹੁੰਚੇ ਸੀਗੇ, ਅੱਛਾ ਪ੍ਰਸ਼ੰਸਾ ਪੱਤਰ ਜਿਹੜੇ ਦਿੱਤੇ ਗਏ ਨੇ, ਉਹ ਪੇਮੈਂਟ ਤੁਹਾਡੇ ਖਾਤਿਆਂ 'ਚ ਆਈ?
ਅੱਛਾ, ਆ ਗਈ, ਹਾਂਜੀ ਆ ਗਈ।
ਕਿੰਨਾ ਕੁ ਨੁਕਸਾਨ ਹੋਇਆ ਸੀਗਾ?
ਨੁਕਸਾਨ ਆਪਣਾ 2 ਕਿੱਲੇ ਦਾ ਹੋ ਗਿਆ ਸੀਗਾ ਤੇ ਕੁਝ ਮੇਰੀ ਫਸਲ ਥੋੜੀ ਬਾਲੀ ਬਚੀ, ਸਾਰੀ ਗਿਰ ਗਈ, ਵਿਗਾ ਗਿਰ ਚੁੱਕਾ ਮੇਰਾ ਦਰਿਆ ਦੇ ਵਿੱਚ, ਥੋੜੀ ਜਿਹੀ ਬਚੀ ਆ। ਤੇ 1.75 ਕਿੱਲੇ ਦੀ ਮੇਰੀ ਗਿਰਦਾਵਰੀ ਸੀ ਪ੍ਰਗਾਸ ਸਿੰਘ ਦੇ ਨਾਂ, ਤੇ ਹੁਣ ਮੇਰੇ ਧੰਨ ਕੌਰ ਦੇ ਨਾਂ ਆਉਣੀ ਚਾਹੀਦੀ ਹੈ ਜੀ।
ਉਮੀਦ ਸੀਗੀ ਵੀ ਇਹ ਪੈਸੇ ਜਿਹੜੇ ਨੇ ਜਲਦੀ ਮੇਰੇ ਖਾਤੇ 'ਚ ਆ ਜਾਣਗੇ?
ਨਹੀਂ ਜੀ, ਮਿਹਨਤ ਕੋਈ ਨਹੀਂ ਸੀ ਜੀ।
ਉਮੀਦ ਨਹੀਂ ਸੀ?
ਹਾਂਜੀ, ਤੁਸੀਂ
ਪਹਿਲਾਂ ਵੀ ਨੁਕਸਾਨ ਹੁੰਦਾ ਰਿਹਾ ਜਾਂ ਨਹੀਂ?
ਪਹਿਲਾਂ ਵੀ ਹੁੰਦਾ ਰਿਹਾ ਜੀ। ਪਹਿਲਾਂ ਲੋਕਾਂ ਨੂੰ ਤੇ ਮਿਲ ਜਾਂਦੇ ਸੀ, ਸਾਨੂੰ ਘੱਟ ਹੀ ਮਿਲਦੇ ਸੀ, ਕਦੇ ਮਿਲ ਜਾਂਦੇ ਸੀ, ਕਦੇ ਮਿਲਦੇ ਨਹੀਂ ਸੀ। ਹੁਣ ਸਾਡੀ ਪੂਰੀ ਸਪੋਰਟ ਹੋ ਗਈ, ਮੇਰੀ ਵਿਧਵਾ ਹੋ ਗਈ ਨਾ ਮੈਂ, 1 ਮਹੀਨਾ ਤੇ 15 ਦਿਨ ਹੋ ਗਏ ਮੇਰੇ ਘਰ ਵਾਲੇ ਨੂੰ ਪੂਰੇ ਹੋਏ। ਹਾਂਜੀ, ਅੱਜ ਬੁੱਧਵਾਰ ਹੈ, ਅੱਜ ਦੇ ਦਿਨ ਡੇਟ ਹੋਈ ਸੀ ਉਹਨਾਂ ਦੀ।
ਮੰਨਦੇ ਹੋ ਤਿਉਹਾਰਾਂ ਦੇ ਦਿਨ ਨੇ, ਦੀਵਾਲੀ ਆਉਣ ਵਾਲੀ ਹੈ, ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਸੀ, ਕਹਿੰਦੇ ਦੀਵਾਲੀ ਕਰਕੇ ਅਸੀਂ ਕਿਸੇ ਵੀ ਘਰ 'ਚ ਦੀਵੇ ਜਿਹੜੇ ਨੇ ਬੁਝਣ ਨਹੀਂ ਦੇਵਾਂਗੇ।
ਹਾਂਜੀ, ਹੁਣ ਜਿਹੜੀ ਗਿਰਦਾਵਰੀ ਨਾ ਮੇਰੇ 1.75 ਕਿੱਲੇ ਦੀ, ਉਹ ਧੰਨ ਕੌਰ ਦੇ ਨਾਂ ਤੇ ਚੜਾ ਦੇ।
ਮੇਰਾ ਨਾਮ ਧਰਮਪਾਲ ਹੈ ਜੀ, ਪਿੰਡ ਧੁੱਲੇਵਾਲਾ, ਮੈਂਬਰ ਪੰਚਾਇਤ ਆ ਮੈਂ ਇਸ ਟਾਈਮ।
ਅੱਜ ਮੰਤਰੀ ਸਾਹਿਬ ਪਹੁੰਚੇ ਸੀਗੇ, ਨੁਕਸਾਨ ਕਿੰਨਾ ਕੁ ਹੋਇਆ? ਪਹਿਲਾਂ ਤਾਂ ਤੁਹਾਡਾ ਜਿਹੜੀ ਜ਼ਮੀਨ ਦਾ ਨੁਕਸਾਨ ਹੋਇਆ ਹੜ੍ਹਾਂ 'ਚ।
ਨੁਕਸਾਨ ਹੜ੍ਹ ਚ ਸਰ ਕਾਫੀ ਹੋਇਆ ਜੀ ਧੁੱਲੇਵਾਲ ਦਾ ਸਾਡੇ ਦਾ, ਥੱਲਿਓਂ ਜ਼ਮੀਨ ਵਾਢ ਕਰਕੇ।
ਤੁਹਾਡੀ ਜ਼ਮੀਨ ਦਾ ਕਿੰਨਾ ਕੁ ਨੁਕਸਾਨ?
ਮੇਰਾ ਵੀ ਹੋਇਆ ਜੀ।
ਕਿੰਨਾ ਕੁ?
ਮੰਨ ਕੇ ਚੱਲੋ ਵੀ 3 ਕਿੱਲਿਆਂ ਲਗਭਗ।
ਸਾਡਾ ਮੁਸ਼ਤਰਕਾ ਖਾਤਾ ਸੀਗਾ, ਉਹਦੇ ਵਿੱਚ ਆ ਕੇ 3 ਕਿੱਲੇ ਲਗਭਗ ਹੋਇਆ ਜੀ ਸਾਡਾ ਤਾਂ।
ਅੱਜ ਫਿਰ ਪੈਸਿਆਂ 'ਚ ਪੈਸੇ ਆ ਗਏ ਖਾਤਿਆਂ 'ਚ ਜਾਂ ਨਹੀਂ ਆਏ?
ਪੈਸੇ ਸਰ ਆ ਗਏ, ਆ ਗਏ ਸਰ, ਆ ਗਏ।
ਆ ਗਏ।
ਹਾਂਜੀ, 6800 ਰੁਪਇਆ ਆਪਣੇ ਸੈਂਟਰ ਦਾ ਜੀ, 13,203 ਕੁਛ ਰੁਪਏ ਪੰਜਾਬ ਸਰਕਾਰ ਨੇ ਦਿੱਤੇ ਆ, ਸਰਦਾਰ ਭਗਵੰਤ ਸਿੰਘ ਮਾਨ ਨੇ ਇਹਨਾਂ ਦਿੱਤੇ ਆ ਜੀ।
ਉਮੀਦ ਸੀਗੀ ਕਿ ਪੈਸੇ ਜਲਦੀ ਖਾਤਿਆਂ 'ਚ ਆ ਜਾਣਗੇ, ਜਿੰਨਾ ਜਲਦੀ ਨੁਕਸਾਨ ਜਿਵੇਂ ਹੋਇਆ ਸੀ?
ਨਹੀਂ ਸਰ, ਜਿੰਨਾ ਨੁਕਸਾਨ ਸੀਗਾ, ਜਿੱਦਾਂ ਹਵਾ ਸੀਗੀ, ਪਰ ਅਫਵਾਹ ਲੋਕਾਂ ਦੀ ਜ਼ਿਆਦਾ ਸੀਗੀ, ਪਰ ਬਹੁਤ ਵਧੀਆ ਸ਼ਾਂਤਮਈ ਤਰੀਕੇ ਨਾਲ ਢੰਗ ਨਾਲ ਕੰਮ ਹੋਇਆ ਜੀ। ਇਹ ਬਹੁਤ ਵਧੀਆ ਕੰਮ ਹੋਇਆ ਜੀ। ਸਾਰਿਆਂ ਨੂੰ ਤਕਰੀਬਨ ਤਕਰੀਬਨ ਸਾਡੇ ਪਿੰਡ ਦੇ ਸਾਰਿਆਂ ਨੂੰ, ਕਿ ਮੈਂ ਮੈਂਬਰ ਪੰਚਾਇਤ ਹਾਂ ਖੁਦ, ਮੈਨੂੰ ਪਤਾ ਸਾਰਿਆਂ ਦੇ ਅਕਾਊਂਟ 'ਚ ਪੈਸੇ ਆ ਚੁੱਕੇ ਨੇ।
ਲੋਕ ਖੁਸ਼ ਨੇ ਪਿੰਡ ਦੇ ਸਾਰੇ ਹੁਣ?
ਲੋਕ ਖੁਸ਼ ਨੇ, ਹਾਂਜੀ। ਲੋਕ ਅਸੀਂ ਆਪਣੇ ਵੱਲੋਂ ਸਾਡੇ ਆਪਣੇ ਮਾਲ ਮਹਿਕਮੇ ਦੇ ਅਫਸਰ ਸਾਰੇ ਆਉਂਦੇ ਰਹੇ ਨੇ, ਉਹਨਾਂ ਨੇ ਬਿਲਕੁਲ ਜਾਇਜ਼, ਜੇ ਬਿਲਕੁਲ ਹੀ ਜਾਇਜ਼ ਢੁਕਵਾਂ ਸੌਦਾ ਜਿਹਨੂੰ ਜਿਸ ਚੀਜ਼ ਦੀ ਲੋੜ ਆ ਉਹਨੂੰ ਦਿੱਤਾ ਜੀ।
ਜਿਸ ਕਰਕੇ ਨੁਕਸਾਨ ਹੋਇਆ ਸੀ, ਉਹ ਗੱਲ ਤੁਸੀਂ ਮੰਤਰੀ ਸਾਹਿਬ ਅੱਗੇ ਰੱਖੀ ਵੀ ਇਹ ਇਸ ਦਾ ਪੱਕਾ ਕੋਈ ਹੱਲ ਕੀਤਾ ਜਾਵੇ ਭਵਿੱਖ ਦੇ ਵਿੱਚ ਤਾਂ ਕਿ ਇਦਾਂ ਨਾ ਹੋਵੇ?
ਹਾਂਜੀ, ਉਹ ਕਿਹਾ ਜੀ, ਉਹ ਮੰਤਰੀ ਸਾਹਿਬ ਕਰਨਗੇ ਡਰੇਨ ਮਹਿਕਮੇ ਨੂੰ ਜੀ। ਡਰੇਨ ਮਹਿਕਮਾ ਆਪਣੇ ਉਸ ਹਿਸਾਬ ਨਾਲ ਉੱਥੇ ਸਪਰ ਲੱਗਦਾ, ਜਿੱਥੇ ਠੋਕਰ ਲੱਗਦੀ ਆ, ਜਿੱਥੇ ਸਟੱਡ ਲੱਗਦਾ, ਜਿੱਥੇ ਰਵਟਮੈਂਟ ਲੱਗਦੀ ਆ, ਪੱਥਰ ਲੱਗਦਾ, ਥੈਲਾ ਜਾਂ ਝਾਂਗ ਲੱਗਦਾ, ਉਹ ਮਹਿਕਮਾ ਲਾਊਗਾ ਜੀ ਆਪਣੇ ਹਿਸਾਬ ਨਾਲ।
ਕਿੰਨੀ ਜ਼ਮੀਨ ਸੀਗੀ ਤੁਹਾਡੀ ਜੀ?
ਜ਼ਮੀਨ ਤੇ ਬਹੁਤ ਸੀ, 10 ਕਿੱਲੇ ਝੋਨਾ ਰੁੜਿਆ ਸਨੇ ਜ਼ਮੀਨ। ਹਾਂਜੀ।
ਅੱਜ ਮੰਤਰੀ ਸਾਹਿਬ ਇੱਥੇ ਪਹੁੰਚੇ ਸੀਗੇ ਮੁਆਵਜ਼ੇ ਦੇ ਖਾਸ ਕਰਕੇ ਪੱਤਰ ਜਿਹੜੇ ਨੇ ਦੇਣ ਦੇ ਲਈ, ਪੇਮੈਂਟ ਤੁਹਾਡੇ ਖਾਤੇ 'ਚ ਪਹਿਲਾਂ ਆ ਗਈ ਜਾਂ ਨਹੀਂ?
ਹਾਂਜੀ।
ਚੈੱਕ ਜਿਹੜੇ ਅੱਜ ਇਹਨਾਂ ਨੇ ਪੱਤਰ ਦਿੱਤੇ, ਉਸ ਤੋਂ ਪਹਿਲਾਂ ਹੀ ਆ ਚੁੱਕੀ ਸੀ ਕਿੱਦਾਂ?
ਹਾਂਜੀ, ਕੱਲ੍ਹ ਆ ਗਏ।
ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਸੀ ਕਿ ਜਦੋਂ ਨੁਕਸਾਨ ਹੁੰਦਾ ਸੀ ਕਿ ਪੈਸੇ ਜਦੇ ਨਾਲ ਦੀ ਨਾਲ ਆ ਜਾਂਦੇ?
ਪਹਿਲਾਂ ਤਾਂ 2024 ਵਿੱਚ ਨੁਕਸਾਨ ਹੋਇਆ, ਉਦੋਂ ਵੀ ਕੁਛ ਨਹੀਂ ਮਿਲਿਆ।
ਹੂੰ ਹੂੰ
2019 ਵਿੱਚ ਨੁਕਸਾਨ ਹੋਇਆ, ਗੜਾ ਪੈ ਗਿਆ, ਕੁਛ ਨਹੀਂ ਮਿਲਿਆ।
ਹੂੰ
ਹੁਣ ਜਿਹੜੀ ਜ਼ਮੀਨ ਹੈ ਸੀ ਉਹ ਤੇ ਰੁੜ ਚੁੱਕੀ ਹੈ।
ਹੂੰ
ਅੱਗੇ ਵਾਸਤੇ ਹੁਣ ਕੋਈ ਸਾਧਨ ਵੀ ਨਹੀਂ ਹੈ।
ਖੁਸ਼ ਹੋ ਕੰਮ ਤੋਂ ਸਰਕਾਰ ਦੇ, ਜਿਹੜਾ ਤੁਹਾਨੂੰ ਪੈਸਾ ਚੈੱਕ ਨਾਲ ਦੀ ਨਾਲ?
ਖੁਸ਼ ਹੈ, ਬਾਕੀ ਜਿਹੜੇ ਹੁਣ ਕਰਜ਼ੇ ਪੱਠੇ ਨੇ ਸਿਰਾਂ ਤੇ ਚੜੇ, ਉਹ ਤੇ ਤੁਹਾਨੂੰ ਪਤਾ ਹੀ ਹੈ। ਹਾਂਜੀ।
ਤੁਹਾਡੀ ਕਿੰਨੀ ਜ਼ਮੀਨ ਸੀਗੀ ਜੀ?
ਸਾਡੀ 2 ਕਿੱਲੇ।
2 ਕਨਾਲ।
ਹਾਂਜੀ।
ਉਸ ਦੇ ਉਹ ਦੋਨੋਂ 2 ਕਨਾਲ ਦੀ 2 ਕਨਾਲ ਹੀ ਖਰਾਬ ਹੋ ਗਈ ਸੀ ਕਿਵੇਂ ਹੜ੍ਹ ਦੇ ਨਾਲ?
ਹਾਂਜੀ, ਦਰਿਆ।
ਹੁਣ ਪੇਮੈਂਟ ਰਾਸ਼ੀ ਜਿਹੜੀ ਆ ਉਹ ਮਿਲ ਗਈ ਅੱਜ?
ਹਾਂਜੀ, ਮਿਲ ਗਈ। ਹਾਂਜੀ।
ਕਿੰਨੀ ਕੁ ਰਾਸ਼ੀ ਜਿਹੜੀ ਆ ਖਾਤਿਆਂ 'ਚ ਤੁਹਾਡੇ ਆ ਗਈ?
15,000।
15,000। ਜੋ ਸਰਕਾਰ ਨੇ ਕਿਹਾ ਸੀ ਉੱਤੇ ਖਰੀ ਉਤਰੀ ਆ ਸਰਕਾਰ, ਜਿਹੜੀ ਗੱਲ ਕਹੀ ਗਈ ਸੀ ਉਹਨਾਂ ਨੂੰ?
ਹਾਂਜੀ।
ਉਮੀਦ ਸੀਗੀ ਕਿ ਸਰਕਾਰ ਵੀ ਪਹਿਲੀਆਂ ਸਰਕਾਰਾਂ ਜਿਵੇਂ ਕਰਦੀਆਂ ਸੀ ਲਗਾਤਾਰ, ਪਹਿਲੀਆਂ ਸਰਕਾਰਾਂ 'ਚ ਆ ਜਾਂਦਾ ਸੀ ਪੈਸਾ ਜਦੇ?
ਨਹੀਂ। ਨਹੀਂ।
ਪਹਿਲੀਆਂ 'ਚ ਨਹੀਂ ਆਉਂਦਾ ਸੀ।
ਨਹੀਂ।
ਇਸ ਸਰਕਾਰ ਦੇ ਕੰਮ ਨੂੰ ਕਿਵੇਂ ਦੇਖਦੇ ਹੋ, ਖਾਸ ਕਰਕੇ ਜਦੋਂ ਤੁਹਾਡਾ ਨੁਕਸਾਨ ਹੋਇਆ ਉਸ ਤੋਂ ਕਿੰਨੇ ਕੁ ਸਮੇਂ ਬਾਅਦ ਪੇਮੈਂਟ ਮਿਲੀ?
ਮਹੀਨੇ ਦਾ ਟਾਈਮ ਲਿਆ ਸੀ ਉਹਨਾਂ ਨੇ।
ਹਾਂ।
ਚੱਲ ਪਾ ਦਿੱਤੀ ਤੁਹਾਨੂੰ।
ਤਾਂ ਬਿਲਕੁਲ ਜੀ, ਗੱਲਬਾਤ ਕੀਤੀ ਅਸੀਂ ਲੋਕਾਂ ਦੇ ਨਾਲ, ਮੰਤਰੀ ਸਾਹਿਬ ਦੇ ਨਾਲ। ਮਾਲ ਮੰਤਰੀ ਜਿਹੜੇ ਨੇ ਹਰਦੀਪ ਸਿੰਘ ਮੁੰਡੀਆ, ਜਿਹੜੇ ਪਿੰਡ ਧੁੱਲੇਵਾਲ ਦੇ ਵਿੱਚ ਪਹੁੰਚੇ ਸੀਗੇ, ਜਿੱਥੇ ਹੜ੍ਹਾਂ ਦੇ ਨਾਲ ਜ਼ਮੀਨ ਜਿਹੜੀ ਹੈ ਉਹ ਪ੍ਰਭਾਵਿਤ ਹੋਈ ਸੀ, ਨੁਕਸਾਨ ਹੋਇਆ ਸੀ ਲੋਕਾਂ ਦਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਸੀ ਕਿ ਅਸੀਂ ਮੁਆਵਜ਼ਾ ਜਿਹੜਾ ਦੇਵਾਂਗੇ, ਕਿਸੇ ਵੀ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਉਹ ਹਰ ਇੱਕ ਨੂੰ ਮਿਲੇਗਾ ਜਿਹਦਾ ਵੀ ਜਿਹੜਾ ਨੁਕਸਾਨ ਹੋਇਆ। ਤਾਂ ਅੱਜ ਕਰੀਬ 25 ਲੱਖ ਦੇ ਕਰੀਬ ਰਾਸ਼ੀ ਜਿਹੜੀ ਹੈ ਇਸ ਪਿੰਡਾਂ ਦੇ ਲੋਕਾਂ ਨੂੰ ਦਿੱਤੀ ਗਈ ਹੈ। ਕਰੀਬ 84 ਜਿਹੜੇ ਕਿਸਾਨ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਜ਼ਮੀਨਾਂ ਦਾ ਨੁਕਸਾਨ ਹੋਇਆ ਸੀ।